ਆ ਭਾਜੀ ਹੋਣ ਲੱਗੀ ਸਨ ਸਨ, ਚੈੱਕ ਕਰਿਓ। ਬੋਲਦੀ ਕਿ ਨਹੀਂ ਗਾਣੇ? ਚੈੱਕ ਕਰੋ ਗਾਣੇ ਇਹਦੇ। ਜਿਹੜੀ ਲਾਲਾ ਲਾਲਾ ਹੋਈ ਪਈ ਆ ਬੱਲੀਏ ਨਹੀਂ, ਉਹ ਤੇਰੇ ਪੁੰਨੂ ਨੇ ਕਰਾਈ ਹੋਈ ਆ। ਆ ਗਿਆ ਪੁੰਨੂ ਤੇ ਸਾ ਗਿਆ ਪੁੰਨੂ। ਲੋ ਜੀ, ਫੇਰ ਆ ਗਿਆ ਪੁੰਨੂ ਮੱਛੀ ਲੈ ਕੇ, ਜਿਹੜੀ ਲਾਲਾ ਲਾਲਾ ਹੋਈ ਪਈ ਆ। ਆ ਤੁਹਾਨੂੰ ਬਣਾ ਕੇ ਵਿਖਾਈਏ ਕਿੱਦਾਂ ਬਣਦੀ ਆ। ਆ ਭਾਜੀ ਕਿਲੋ ਨਹੀਂ, ਦੋ ਕਿਲੋ ਨਹੀਂ, ਕੁਆਂਟਲ ਕੁਆਂਟਲ ਮੱਛੀ ਮੈਰੀਨੇਟਰ ਕਰਕੇ ਰੱਖਦਾ ਏ ਪੁੰਨੂ।
ਉਹ ਮਹਾਰਾਜ, ਆ ਡੱਬਿਆਂ 'ਚ ਕੀ ਪਾਤਾ ਜੇ?
ਭਾਜੀ ਇਹਦੇ ਵਿੱਚ ਫਿਸ਼ ਵਾ ਆਪਣੀ ਸੋਲ।
ਭਾਈ, ਕੋਈ ਡੱਬਾ ਖੋਲ ਖਾਲ ਕੇ ਵਿਖਾਓ, ਹੈਗੀ ਫਿਸ਼ ਹੀ ਆ ਨਾ ਵਿੱਚ?
ਭਾਜੀ ਬਿਲਕੁਲ ਫਿਸ਼ ਆ ਜੀ, ਲੋ ਚੈੱਕ ਕਰੋ ਭਾਜੀ, ਲੋ।
ਵਾਹ ਜੀ ਵਾਹ, ਮਹਾਰਾਜ, ਤੁਹਾਡੀ ਫਿਸ਼ ਦੇ ਚਰਚੇ ਬੜੇ ਦੂਰ ਦੂਰ ਤੱਕ ਜੇ।
ਮੈਂ ਕਹਿੰਦਾ ਪਿਓਰ ਪਿਓਰ ਫਿਸ਼ ਆ ਜੀ, ਆਹ ਵੇਖੋ ਪਿਓਰ ਫਿਸ਼ ਸੋਲ,
ਓਕੇ, ਵਾਹ ਬਈ ਵਾਹ, ਸਹੀ ਹੈ ਜੀ, ਸਹੀ ਆ।
ਐਡੇ ਐਡੇ ਮੋਟੇ ਪੀਸ, ਜੇ ਲਾਗੇ ਚਾਗੇ ਤੁਹਾਨੂੰ ਕੋਈ ਖਵਾ ਜੇ ਇਹ ਨਹੀਂ ਪੁੰਨੂ ਮੰਨਦਾ। ਅੱਜ ਤੁਹਾਨੂੰ ਲਾ ਕੇ ਵਿਖਾਵਾਂਗੇ ਕ੍ਰਿਸਪੀ ਫਿਸ਼, ਉਹ ਵੀ ਸੋਲ, ਪਿਓਰ ਸੋਲ।
ਓਕੇ, ਵਾਹ ਜੀ ਵਾਹ। ਇੱਧਰ ਕੀ ਜੇ ਭਾਜੀ, ਆ ਕੀ ਚੀਜ਼ ਆ?
ਇਹ ਭਾਜੀ ਕਰੋਮ ਜੇ, ਇਹਦੇ ਨਾਲ ਕ੍ਰਿਸਪੀ ਪਨ ਆਉਣਾ ਜੇ, ਇਹਦੇ ਨਾਲ ਟੇਸਟ ਨਿਕਲ ਕੇ ਆਉਣਾ ਮੱਛੀ। ਆ ਲਗਾ ਲਗਾ ਕਰੋਮ।
ਓਕੇ, ਇਹ ਭਾਜੀ ਕ੍ਰੋਮ ਕਾਹਤੋਂ ਲਾਉਂਦੇ ਜੇ ਇਹਨੂੰ?
ਇਹ ਭਾਜੀ ਕਰੋਮ ਇਸ ਕਰਕੇ ਲਾਈਦਾ ਕਿ ਇਹਦਾ ਕ੍ਰਿਸਪੀ ਪਨ ਆਵੇ, ਅੰਦਰੋਂ ਭਾਜੀ ਨਰਮ ਹੋਊਗੀ ਪੂਰੀ ਰੂਹ ਤੇ ਬਾਹਰੋਂ ਆਊਗਾ ਕ੍ਰਿਸਪੀ ਪਨ, ਮੂੰਹ 'ਚ ਪਾਓਗੇ ਕਰੰਚ ਕਰੰਚ ਕਰੂਗੀ ਇਹ।
ਓਕੇ, ਠੀਕ ਹੈ ਜੀ। ਓਏ ਬੱਲੇ,
ਭਾਈ ਸਾਡੀ ਸੋਲ ਫਿਸ਼ ਨੂੰ ਲੱਗ ਗਈ ਆ ਕਰੋਮ। ਆਹ ਹੁਣ ਤੁਹਾਨੂੰ ਅਸੀਂ ਫਰਾਈ ਕਰਕੇ ਵਿਖਾਵਾਂਗੇ। ਭਾਜੀ ਇਹ ਸੋਲ ਫਿਸ਼ ਨੂੰ ਲੱਗਣ ਲੱਗੀਆਂ ਡੁਬਕੀਆਂ, ਉਹ ਵੀ ਸਰੋਂ ਦੇ ਤੇਲ ਦੇ ਵਿੱਚ।
ਇਹ ਭਾਜੀ ਸਰੋਂ ਦਾ ਤੇਲ ਵਰਤਦੇ ਜੇ?
ਭਾਜੀ ਕੱਚੀ ਘਾਣੀ ਦਾ ਸਰੋਂ ਦਾ ਤੇਲ ਜੇ ਪਿਓਰ ਆ ਆ ਗਈ ਵਿੱਚ।
ਓਕੇ, ਸਹੀ ਹੈ ਜੀ, ਸਹੀ ਆ। ਵਾਹ ਬਈ ਵਾਹ ਜੀ। ਕਿੰਨੇ ਟਾਈਮ ਲਈ ਫਰਾਈ ਕਰਨੀ ਜੇ?
ਇਹ ਭਾਜੀ ਪਹਿਲਾਂ ਹਾਫ ਡਨ ਕਰਾਂਗੇ ਦਸ ਮਿੰਟ ਵਾਸਤੇ, ਉਸ ਤੋਂ ਬਾਅਦ ਦਸਾਂ ਮਿੰਟਾਂ ਬਾਅਦ ਫੁੱਲ ਫਰਾਈ ਹੋਈ ਨਹੀਂ ਜੀ ਭਾਜੀ।
ਓਕੇ
ਭਾਜੀ ਇਹ ਨਿਕਲ ਲੱਗੀ ਸਮੁੰਦਰ ਚੋਂ ਬਾਹਰ, ਆ ਆ ਗਈ ਜੇ।
ਓਕੇ,
ਇਹ ਭਾਜੀ ਹੋ ਗਈ ਜੇ ਸਾਡੀ ਫਿਸ਼ ਹਾਫ ਡਨ।
ਸਹੀ ਹੈ ਜੀ, ਸਹੀ ਆ।
ਭਾਜੀ ਹੁਣ ਅਸੀਂ ਇਹਨੂੰ ਲਵਾਵਾਂਗੇ ਹਵਾ।
ਭਾਜੀ, ਕਿੰਨੇ ਮਿੰਟ ਵਾਸਤੇ?
ਭਾਜੀ ਇਹਨੂੰ ਲਵਾਵਾਂਗੇ ਪੰਜ ਮਿੰਟ ਵਾਸਤੇ ਹਵਾ, ਕਿਉਂ ਵੀ ਇਹਦਾ ਅੰਦਰ ਤੀਕਾ ਪੱਕਣਾ ਜ਼ਰੂਰੀ ਆ, ਫੇਰ ਹੀ ਇਹਦਾ ਕ੍ਰਿਸਪੀਪਨ ਨਿਕਲ ਕੇ ਬਾਹਰ ਆਊਗਾ।
ਓਕੇ, ਸਹੀ ਹੈ ਜੀ, ਸਹੀ ਆ, ਸਹੀ ਹੈ ਜੀ।
ਭਾਜੀ ਇਹ ਸਨਸਨ ਵੀ ਕਰੂਗੀ, ਇਹ ਗਾਣੇ ਵੀ ਗਾਊਗੀ।
ਸ਼ਨ ਸ਼ਨ, ਉਹ ਤੁਹਾਡਾ ਭਲਾ ਜੇ।
ਤੇਲ ਸਾਡਾ ਪੂਰਾ ਲਾਲ ਹੋ ਗਿਆ ਵਾ ਤੇ ਹੁਣ ਅਸੀਂ ਪਾਉਣ ਲੱਗੇ ਫੇਰ ਇਹਦੇ ਵਿੱਚ ਫਿਸ਼ ਜਿਹੜੀ ਹਾਫ ਡਨ ਕੀਤੀ ਹੋਈ ਸੀ ਪੈ ਗਈ ਜੇ ਵਿੱਚ ਸਮੁੰਦਰ ਦੇ।
ਓਕੇ ਓਕੇ, ਸਹੀ ਹੈ ਜੀ, ਸਹੀ ਆ।
ਭਾਜੀ ਸਾਡੀ ਫਿਸ਼ ਜਿਹੜੀ ਆ ਸਪੈਸ਼ਲ ਮਸ਼ੀਨ ਦੇ ਵਿੱਚ ਬਣਦੀ ਜੇ।
ਅੱਛਾ ਜੀ,
ਭਾਜੀ ਮਸ਼ੀਨ ਦੇ ਵਿੱਚ ਤੁਹਾਨੂੰ ਕੋਈ ਨਹੀਂ ਬਣਾ ਕੇ ਵਿਖਾਊਗਾ, ਇਹ ਸਿਰਫ ਕੇ ਐਫ ਸੀ ਵਾਲਿਆਂ ਤੋਂ ਮਿਲਦੀ ਹੈ ਮਸ਼ੀਨ ਦੇ ਵਿੱਚ ਬਣਨ ਨੂੰ ਵੇਖਣ ਨੂੰ।
ਓਕੇ, ਵਾਹ ਬਈ ਵਾਹ, ਮਹਾਰਾਜ ਧੰਨ ਧੰਨ ਕਰਾਈ ਪਈ ਹੈ ਤੁਸੀਂ ਇੱਥੇ ਦੇ।
ਬਸ ਬਸ ਭਾਜੀ ਏਦਾਂ ਹੀ ਬੱਲੇ ਬੱਲੇ ਕਰਾ ਕੇ ਰੱਖੀ ਪਈ ਆ। ਭਾਜੀ ਸਾਡੀ ਫਿਸ਼ ਹੋ ਗਈ ਆ ਫੁੱਲ ਫਰਾਈ, ਪੂਰੀ ਅੰਦਰ ਤੀਕਾ ਪੱਕ ਗਈ ਆ, ਇਹਦਾ ਕ੍ਰਿਸਪੀਪਨ ਪੂਰਾ ਆ ਗਿਆ ਜੇ।
ਓਕੇ, ਸਹੀ ਹੈ ਜੀ, ਸਹੀ ਆ,
ਇਹ ਭਾਜੀ ਕਰੰਚੀ ਹੋ ਗਈ ਪੂਰੀ ਕਰੰਚੀ, ਅੰਦਰੋਂ ਰੂਹ ਆ ਤੇ ਬਾਹਰੋਂ ਕਰੰਚੀ ਆ।
ਠੀਕ ਹੈ ਜੀ। ਓਕੇ,
ਆਹ ਆ ਗਈ ਜੀ ਬਾਹਰ ਨਹਾ ਕੇ। ਭਾਜੀ ਸਨ ਸਨ ਵੀ ਕਰੂਗੀ, ਇਹ ਗਾਣੇ ਵੀ ਗਾਊਗੀ। ਆ ਭਾਜੀ ਹੋਣ ਲੱਗੀ ਸਨ ਸਨ, ਚੈੱਕ ਕਰਿਓ।
ਬੋਲਦੀ ਕਿ ਨਹੀਂ ਗਾਣੇ? ਚੈੱਕ ਕਰ ਗਾਣੇ ਇਹਦੇ। ਜਿਹੜੀ ਲਾਲਾ ਲਾਲਾ ਹੋਈ ਪਈ ਆ ਬੱਲੀਏ ਨਹੀਂ, ਉਹ ਤੇਰੇ ਪੁੰਨੂ ਨੇ ਕਰਾਈ ਹੋਈ ਆ। ਆ ਗਿਆ ਪੁੰਨੂ ਤੇ ਸਾ ਗਿਆ ਪੁੰਨੂ। ਆਹ ਲੱਗ ਲੱਗੀ ਪਲੇਟ।
ਓਕੇ ਭਾਜੀ, ਪੀਸ ਕਿੰਨੇ ਆ ਜਾਣੇ ਪਲੇਟ ਦੇ ਵਿੱਚ?
ਭਾਈ, ਕੋਈ ਗਿਣਤੀ ਮਿੰਤੀ ਨਹੀਂ ਕਰਦਾ ਪੁੰਨੂ।
ਅੱਛਾ।
ਇਹ ਗਿਣਤੀ ਮਿੰਤੀ ਤੋਂ ਬਗੈਰ ਹੀ ਵੱਧ ਹੋਗੀ, ਘੱਟ ਨਹੀਂ ਹੋਗੀ। ਜਿੱਥੋਂ ਮਰਜ਼ੀ ਤੋਲ ਲਿਓ, ਦਿਲ ਖੋਲ ਕੇ ਪਾਈ ਦੀ ਆ। ਆ ਭਾਈ ਸਾਡੀ ਲੱਗੀ ਆ ਫੁੱਲ ਪਲੇਟ ਫਿਸ਼। ਇਹ ਨਾਲ ਆਊਗੀ ਮੂਲੀ ਚਟਨੀ, ਨਾਲ ਮੇਨਿਓ ਸੌਸ, ਨਾਲ ਤੰਦੂਰੀ ਸੌਸ, ਨਾਲ ਅਹ, ਟਮਾਟੋ ਸੌਸ ਤੇ ਆ ਆ ਗਈ ਸਾਡਾ ਕ੍ਰਿਸਪੀ ਫਿਸ਼। ਜਿਹੜਾ ਖਾਊਗਾ ਯਾਦ ਕਰੂਗਾ। ਸੌਫਟ ਨਾਲ ਚੈੱਕ ਕਰਾਈਏ ਆ ਭਾਈ, ਬਾਹਰੋਂ ਕ੍ਰਿਸਪੀ ਜੇ, ਅੰਦਰੋਂ ਰੂੰ ਜੇ। ਆ ਚੈੱਕ ਕਰੋ, ਵੇਖੋ ਉੱਠਦਾ ਕਿ ਧੂਆਂ। ਭਾਜੀ, ਜਿੰਨੀ ਹੀਟ ਇਹਦੇ ਵਿੱਚ ਵਾ ਨਾ, ਓਨੀ ਤੁਹਾਡੀ ਸਰੀਰ 'ਚ ਆ ਜਾਊਗੀ। ਭਾਈ, ਲੋਕੇਸ਼ਨ ਸਾਡੀ ਹੈਗੀ ਜੇ ਗਾਂਧੀ ਚੌਂਕ ਲਾਗੋ ਪੁਲ ਚੜ੍ਹਦਾ ਡੇਰਾ ਰੋਡ ਨੂੰ, ਉਹ ਪੁਲ ਦੇ ਥੱਲੇ ਪੁੰਨੂ ਬੈਸਟ ਚਿਕਨ ਕੋਰਨਰ। ਨੰਬਰ ਸਾਡਾ ਹੈਗਾ ਅਠੱਤਰ ਇੱਕ ਇਕਤਾਲੀ ਅਠੱਤਰ ਚਾਰ ਅਠਾਨਵੇਂ।